ਸਾਧ ਸੰਗਤ ਵਿੱਚ ਆਉਂਦੇ ਆ। ਇੱਕ ਗੁਰਮੁਖ ਪਿਆਰੇ ਕਹਿ ਰਹੇ ਸੀ ਸੰਗਤ ਵਿੱਚ ਕਿ ਵੇਖੋ ਕੀਰਤਨ ਵਾਲੇ ਵੀਰ ਰਾਗੀ ਸਿੰਘ ਕੀਰਤਨ ਕਰਦੇ ਆ, ਕਥਾ ਵਾਲੇ ਕਥਾ ਕਰਦੇ ਆ, ਤੇ ਇਤਿਹਾਸ ਸੁਣਾਉਣ ਵਾਲੇ ਰਾਗੀ ਢਾਡੀ ਕਵੀਸ਼ਰ ਕਿੰਨੇ ਆ। ਉਹ ਇੰਨਾ ਉੱਤਮ ਕਰਮ ਕਰਕੇ ਤੇ ਫਿਰ ਕਹਿੰਦੇ ਆ ਜੀ ਭੁੱਲਾਂ ਚੁੱਕਾਂ ਦੀ ਖਿਮਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਾਧ ਸੰਗਤ ਦੀ ਵਡਿਆਈ ਆ। ਸਭ ਤੋਂ ਉੱਤਮ ਕਰਮ ਗੁਰੂ ਕੀ ਬਾਣੀ ਦਾ ਕੀਰਤਨ ਕਰਨਾ, ਕਥਾ ਕਰਨੀ, ਗੁਰੂ ਕੀ ਬਾਣੀ ਸੁਣਾਉਣ। ਇਹ ਸੁਣਾ ਕੇ ਤੇ ਫਿਰ ਮਾਫੀ ਮੰਗਣੀ ਜੀ ਸਾਡੇ ਕੋਲੋਂ ਗਲਤੀ ਹੋ ਗਈ, ਗੁਰੂ ਤੇ ਗੁਰੂ ਕੀ ਸੰਗਤ ਸਾਨੂੰ ਬਖਸ਼ ਲਏ। ਇਹ ਸਾਧ ਸੰਗਤ ਵਿੱਚ ਸਾਨੂੰ ਸਿੱਖਣ ਨੂੰ ਮਿਲਦਾ। ਬਾਹਰ ਦੁਨੀਆ ਦੇ ਵਿੱਚ ਇੰਨੀਆਂ ਗਲਤੀਆਂ, ਇੰਨੇ ਗੁਨਾਹ, ਤੇ ਸਾਬਤ ਕੀ ਕੀਤਾ ਜਾ ਰਿਹਾ? ਸਾਡੇ ਵਰਗਾ ਚੰਗਾ ਕੋਈ ਨਹੀਂ ਹੈਗਾ, ਅਸੀਂ ਕਦੀ ਮਾੜਾ ਨਹੀਂ ਕੀਤਾ, ਅਸੀਂ ਸਭ ਤੋਂ ਚੰਗੇ ਆ। ਇਹ ਦੁਨੀਆ ਤੇ ਇਹ ਸਾਬਤ ਕੀਤਾ ਜਾਂਦਾ। ਇੱਥੇ ਜਿਹਨੂੰ ਵੀ ਨਾਮ ਦਾ ਰੰਗ ਲੱਗੂਗਾ ਉਹ ਆਪਣੇ ਆਪ ਨੂੰ ਸਾਬਤ ਕਰੂਗਾ ਵੀ ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਕਬੀਰ ਸਾਹਿਬ ਕਹਿੰਦੇ ਨੇ ਮੈਨੂੰ ਛੱਡ ਕੇ ਬਾਕੀ ਸਾਰੀ ਦੁਨੀਆ ਚੰਗੀ ਆ, ਸਭ ਤੋਂ ਮਾੜਾ ਮੈਂ ਹੀ ਆ। ਇਹ ਇੱਥੇ ਸੰਗਤ ਦੀ ਵਡਿਆਈ ਆ। ਇਹਨਾਂ ਚੀਜ਼ਾਂ ਨੂੰ ਪ੍ਰਾਪਤ ਕਰਕੇ ਹੀ ਗੁਰਮੁਖ ਲੋਕ ਜਿਹੜੇ ਨੇ ਉਹ ਕਿਰਤ ਵੀ ਕਰਦੇ ਨੇ, ਬੰਦਗੀ ਵੀ ਕਰਦੇ ਆ, ਕਿਉਂਕਿ ਬੰਦਗੀ ਉਦੋਂ ਹੀ ਹੁੰਦੀ ਆ ਜਦ ਅਸਲ ਸਹੀ ਢੰਗ ਨਾਲ ਜਦੋਂ ਬੰਦੇ ਨੂੰ ਆਪਣੇ ਔਗਣ ਦਿਖਦੇ, ਜਦੋਂ ਬੰਦੇ ਨੂੰ ਆਪਣੀਆਂ ਗਲਤੀਆਂ ਦਿਖਦੀਆਂ। ਜਿੰਨਾ ਚਿਰ ਬੰਦੇ ਨੂੰ ਗਲਤੀ ਨਹੀਂ ਦਿਖਦੀ ਉਹ ਆਊਗਾ ਗੁਰੂ ਘਰ ਵਿੱਚ ਆਊਗਾ, ਪਰ ਅੰਦਰੋਂ ਭਿੱਜ ਕੇ ਨਾ ਜਪੂਗਾ ਤੇ ਨਾ ਸੁਣੂਗਾ ਤੇ ਨਾ ਪੜੂਗਾ। ਜਦੋਂ ਬੰਦੇ ਨੂੰ ਜ਼ਿੰਦਗੀ ਦੀ ਅਸਲ ਵਿੱਚ ਸਮਝ ਲੱਗ ਗਈ ਵੀ ਇੱਕ ਇੱਕ ਸਵਾਸ ਦਾ ਉੱਥੇ ਲੇਖਾ ਹੋਣਾ, ਜਿਹੜਾ ਮਹਾਰਾਜ ਕਹਿੰਦੇ ਨੇ ਘੜੀ ਘੜੀ ਕਾ ਲੇਖਾ ਮੰਗੈ ਕਾਇਤ ਚੇਤੂ ਨਾਉ, ਉਹ ਫਿਰ ਕੀ ਕਰਦੇ ਆ?